Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸਰਕਾਰ ਵੱਲੋਂ ਜ਼ਰੂਰਤਮੰਦ ਲੋਕਾਂ ਲਈ ਕਈ ਯੋਜਨਾਵਾਂ ਚਲਾਈਆਂ ਗਈਆਂ ਹਨ, ਪਰ ਇਹਨਾਂ ਯੋਜਨਾਵਾਂ ਦੇ ਸਹੀ ਹੱਕਦਾਰ ਪਰਿਵਾਰ ਇਹਨਾਂ ਦਾ ਪੂਰਾ ਫਾਇਦਾ ਨਹੀਂ ਚੁੱਕ ਪਾਉਂਦੇ। ਅਜਿਹਾ ਹੀ ਇੱਕ ਪਰਿਵਾਰ ਗੁਰਦਾਸਪੁਰ ਦੇ ਪਿੰਡ ਪੁਲੇਚੱਕ ਕਲੋਨੀ ਦਾ ਰਹਿਣ ਵਾਲਾ ਹੈ, ਜਿਸ ਦੇ ਮੁਖੀਆ ਦੀ ਨੌ ਸਾਲ ਪਹਿਲਾਂ ਮੌਤ ਹੋ ਗਈ ਤਾਂ ਘਰ ਦੀ ਔਰਤ ਗੁਰਪ੍ਰੀਤ ਕੌਰ ਨੂੰ ਆਪਣੇ ਦੋ ਬੱਚਿਆਂ ਨੂੰ ਪਾਲਣ ਲਈ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਅਤੇ ਖੇਤਾਂ ਵਿੱਚ ਘਾਹ ਕੱਟ-ਕੱਟ ਕੇ ਉਹ ਬੱਚਿਆਂ ਨੂੰ ਚੰਗੀ ਸਿੱਖਿਆ ਦਵਾ ਰਹੀ ਹੈ। ਲੜਕੀ ਪੰਦਰਾਂ ਸਾਲ ਦੀ ਹੋ ਗਈ ਹੈ ਤੇ ਨੌਵੀਂ ਜਮਾਤ ਵਿੱਚ ਪੜ੍ਹ ਰਹੀ ਹੈ। ਪੜ੍ਹਾਈ ਵਿੱਚ ਚੰਗੀ ਹੋਣ ਕਾਰਨ ਪ੍ਰਾਈਵੇਟ ਸਕੂਲ ਨੇ ਫੀਸ ਮਾਫ ਕਰ ਰੱਖੀ ਹੈ, ਜਦਕਿ ਬੇਟਾ ਬਾਰ੍ਹਵੀਂ ਵਿੱਚ ਸਰਕਾਰੀ ਸਕੂਲ ਵਿੱਚ ਪੜ੍ਹ ਰਿਹਾ ਹੈ। ਦੋ ਕਮਰਿਆਂ ਵਾਲੇ ਕੱਚੇ ਘਰ ਦੀਆਂ ਬਾਲਿਆਂ ਦੇ ਸਹਾਰੇ ਛੱਤਾਂ ਬਰਸਾਤ ਦਿਨਾਂ ਵਿੱਚ ਚੌਂਦੀਆਂ ਹਨ ਅਤੇ ਕਦੇ ਵੀ ਡਿੱਗ ਸਕਦੀਆਂ ਹਨ। ਮਕਾਨ ਵੀ ਕਾਫੀ ਨੀਵਾਂ ਹੈ ਤੇ ਬਾਰਿਸ਼ ਦੇ ਦਿਨਾਂ ਵਿੱਚ ਕਮਰਿਆਂ ਵਿੱਚ ਪਾਣੀ ਭਰ ਜਾਂਦਾ ਹੈ। ਕਈ ਵਾਰ ਸਾਬਕਾ ਸਰਪੰਚ ਨੂੰ ਛੱਤਾਂ ਪੱਕੀਆਂ ਕਰਨ ਅਤੇ ਸ਼ੌਚਾਲੇ, ਫਲਸ਼ ਬਣਾਉਣ ਲਈ ਸਰਕਾਰ ਵੱਲੋਂ ਦਿੱਤੀ ਜਾ ਰਹੀ ਗ੍ਰਾਂਟ ਲਈ ਬੇਨਤੀ ਕਰ ਚੁੱਕੀ ਹੈ, ਪਰ ਗੌਰ ਨਹੀਂ ਕੀਤੀ ਗਈ ਤੇ ਨਵੇਂ ਬਣੇ ਸਰਪੰਚ ਬਲਵਿੰਦਰ ਸਿੰਘ ਦੇ ਭਰਾ ਲਖਵਿੰਦਰ ਸਿੰਘ ਨੇ ਕਿਹਾ ਕਿ ਪਿੰਡ ਦੇ ਕੁਝ ਪਰਿਵਾਰ ਸਰਕਾਰੀ ਯੋਜਨਾਵਾਂ ਤੋਂ ਵਾਂਝੇ ਰਹਿ ਗਏ ਹਨ ਅਤੇ ਅਜਿਹਾ ਪਹਿਲੀਆਂ ਪੰਚਾਇਤਾਂ ਵੱਲੋਂ ਅਫਸਰਾਂ ਨਾਲ ਗੱਲ ਕਰਨ ਵਿੱਚ ਝਿਜਕ ਮਹਿਸੂਸ ਕਰਨ ਕਾਰਨ ਹੋਇਆ ਹੈ। ਉਹਨਾਂ ਵਿਸ਼ਵਾਸ ਦਿਵਾਇਆ ਹੈ ਕਿ ਪੰਚਾਇਤ ਵੱਲੋਂ ਉਸ ਦੀ ਮਦਦ ਕੀਤੀ ਜਾਵੇਗੀ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਹਾਂਜੀ।
ਹਾਂਜੀ, ਅਤੇ ਮੇਰੇ ਹਸਬੈਂਡ ਨੂੰ ਡੈਥ ਹੋਈ ਨੂੰ ਨੌ ਸਾਲ ਹੋ ਗਏ ਆ ਅਤੇ ਮੈਂ ਮਤਲਬ ਇੱਦਾਂ ਹੀ ਗੁਜ਼ਾਰਾ ਕਰਕੇ ਆਪਣੇ ਘਰ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਨ ਦੀ ਹਾਂ। ਮੈਨੂੰ ਜਿੱਦਾਂ ਮਤਲਬ ਘਰਾਂ ਦੇ ਵਿੱਚ ਵੀ ਮਿਲ ਜੇ ਰੋਟੀ ਪਕਾਉਣ ਦਾ, ਉਹ ਵੀ ਕਰ ਲੈਂਦੀ ਹਾਂ। ਕੋਈ ਵੀ ਕੰਮ ਮਿਲ ਜੇ ਤਾਂ ਮੈਂ ਕਰ ਲੈਂਦੀ ਹਾਂ ਅਤੇ ਕਰਕੇ ਤਾਂ ਆਪਣੇ ਘਰ ਦਾ ਗੁਜ਼ਾਰਾ ਕਰਦੀ ਹਾਂ। ਮੁਸ਼ਕਿਲਾਂ ਤਾਂ ਸਰ ਬਹੁਤ ਸਾਰੀਆਂ ਨੇ, ਕਮਰੇ ਚੋਂਦੇ ਵੀ ਆ ਜਿੱਦਾਂ ਬਾਰਿਸ਼ ਆਉਂਦੀ ਆ ਅਤੇ ਲੋਕ ਸੌਂ ਕੇ ਗੁਜ਼ਾਰਾ ਕਰਦੇ ਆ, ਤਾਂ ਆਪਾਂ ਬਹਿ ਕੇ ਰਾਤ ਕੱਟੀ ਦੀ ਆ ਵੀ ਸਾਡਾ ਕਮਰਾ ਇੱਥੋਂ ਨਾ ਚੋਣ ਲੱਗ ਜਾਏ, ਨੁਕਸਾਨ ਨਾ ਕੋਈ ਹੋ ਜੇ, ਤਾਂ ਰਾਤ ਸਾਡੀ ਬੈਠ ਕੇ ਹੀ ਨਿਕਲਦੀ ਆ। ਹਾਂਜੀ, ਕਿਹਾ ਤਾਂ ਸੀਗਾ, ਪਰ ਸਰ ਨਹੀਂ, ਕਿਸੇ ਨੇ ਨਹੀਂ ਧਿਆਨ ਦਿੱਤਾ।
ਕੀ ਮੰਗ ਕਰਦੇ ਹੋ ਹੁਣ?
ਮੰਗ ਸਰ ਮੇਰੀ ਇਹੀ ਹੈ ਕਿ ਮੇਰਾ ਘਰ ਬਣਾ ਕੇ ਦਿੱਤਾ ਜਾਏ।
ਬੜਾ ਦੁੱਖ ਹੋਇਆ ਉਦੋਂ ਦੇਖ ਕੇ ਪਰਿਵਾਰ ਨੂੰ। ਇੱਕ ਤੇ ਵਿਡੋ ਹੈਗੀ ਆ, ਇਹਦਾ ਘਰ ਵਾਲਾ ਨਹੀਂ ਹੈ, ਉਹਦੀ ਡੈਥ ਹੋ ਗਈ ਹੈ ਨਾ, ਉਹ ਵੀ ਦਿਹਾੜੀ ਕਰਦਾ ਸੀ ਅਤੇ ਉਹਨੂੰ ਅਟੈਕ ਹੋਣ ਅਚਾਨਕ ਉਹਦੀ ਮੌਤ ਹੋ ਗਈ ਨੌ ਸਾਲ ਪਹਿਲੇ ਦੀ। ਅਤੇ ਆਪਣੇ ਬੱਚੇ ਜਿਹੜੇ ਆ, ਦੋ ਬੱਚਿਆਂ ਨੂੰ ਬੜੇ ਆਪਣੀ ਮਿਹਨਤ ਕਰਕੇ, ਘਰਾਂ 'ਚ ਕੰਮ ਕਰਕੇ, ਜ ਜੋ ਵੀ ਇਹਨੂੰ ਇਸ ਭੈਣ ਨੂੰ ਸਾਡੀ ਨੂੰ ਕੰਮ ਮਿਲਦਾ ਉਹ ਕਰਕੇ ਇਹਨਾਂ ਆਪਣੇ ਬੱਚਿਆਂ ਨੂੰ ਪਾਲਣ ਡਈ ਹੈਗੀ ਆ ਅਤੇ ਪੜ੍ਹਾ ਰਹੀ ਹੈ। ਨਾਲੇ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ ਨੂੰ ਐਜੂਕੇਟ ਕਰ ਰਹੀ ਹੈ ਬੱਚ ਮਿਹਨਤ ਕਰਕੇ ਆਪ।
ਤੇ ਆਪਾਂ ਇਹਦੇ ਵਿੱਚ ਦੁੱਖ ਵਾਲੀ ਗੱਲ ਇਹ ਹੈ ਕਿ ਤੋਂ ਪਹਿਲੇ ਇਹਨੇ ਕਈ ਵਾਰੀ ਆਪਣੀ ਫਰਿਆਦ ਸਰਪੰਚ ਪੰਚਾਇਤ ਨੂੰ ਦਿੱਤੀ ਹੈ ਕਿ ਮੈਂ ਤੇ ਉਹੀ ਕਹੂੰਗਾ ਕਿ ਅਨਪੜ੍ਹਤਾ ਔਰ ਜਿਹੜੀ ਆ ਚਾਪਲੂਸੀ ਜਿਹੜੀ ਆ ਪੋਲੀਟੀਕਲ ਨੇਤਾ ਲੋਕਾਂ ਦੀ, ਤੇ ਉਹਦੇ ਕਰਕੇ ਲੋਕ ਸਾਡੇ ਇੱਦਾਂ ਐਸੀ ਹਾਲਤ ਵਿੱਚ ਰਹਿ ਰਹੇ ਆ, ਜਿਨ੍ਹਾਂ ਨੇ ਗੱਲ ਨਹੀਂ ਕੀਤੀ, ਐਡਮਿਨਿਸਟ੍ਰੇਸ਼ਨ ਨੂੰ ਦੱਸਿਆ ਨਹੀਂ। ਸਰਕਾਰ ਦੀਆਂ ਇੰਨੀਆਂ ਸਹੂਲਤਾਂ ਮੈਂ ਦਫ਼ਤਰਾਂ 'ਚ ਜਾ ਕੇ ਦੇਖਿਆ ਕਿ ਉਹ ਕਹਿੰਦੇ ਕਿ ਸਾਡੇ ਕੋਲ ਇੰਨੀਆਂ ਵੱਡੀਆਂ ਸਹੂਲਤਾਂ ਵਾ, ਸਾਨੂੰ ਦੱਸੋਗੇ ਤਾਂ ਫੇਰ ਹੀ ਪਤਾ ਲੱਗਣਾ ਕਿ ਕਿਹਨੂੰ ਕੀ ਚਾਹੀਦਾ ਵਾ। ਪਰ ਸਾਡੇ ਨੈਗਲੀਜੈਂਸੀ ਕਰਕੇ ਪਹਿਲੀਆਂ ਪੰਚਾਇਤਾਂ ਨੇ ਕਦੇ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ, ਕਿ ਅਫਸਰ ਦੇ ਮੱਥੇ ਲੱਗਣ ਦੀ ਕੋਸ਼ਿਸ਼ ਨਹੀਂ, ਗੱਲ ਨਹੀਂ ਕਰਨ ਦੀ ਕੋਸ਼ਿਸ਼ ਕੀਤੀ। ਉਹਦਾ ਕਾਰਨ ਹੀ ਕਿ ਅਨਪੜ੍ਹਤਾ, ਕਿ ਐਜੂਕੇਸ਼ਨ ਨਾ ਹੋਣ ਕਰਕੇ ਅਤੇ ਕਿਸੇ ਅਫਸਰ ਦੇ ਦਰਵਾਜ਼ੇ 'ਤੇ ਜਾ ਕੇ ਜਿਹਨਾਂ ਨੂੰ ਗੱਲ ਹੀ ਨਹੀਂ ਕਰਨੀ ਆਉਂਦੀ, ਉਹਨਾਂ ਨੂੰ ਅਸੀਂ ਮੋਹਤਬਾਰ ਬਣਾਇਆ ਸੀ, ਜਿਸ ਕਰਕੇ ਆਹ ਹਾਲਤ ਤਾਂ ਦੇਖਣ ਨੂੰ ਮਿਲਦੇ। ਪਰ ਹੁਣ ਬਹੁਤ ਪਰਿਵਾਰ ਆਏ ਸਾਡੀ ਜਿਹੜੀ ਨਿਗਾਹ ਦੇ ਵਿੱਚ ਆਏ ਆ।
ਹੁਣ ਤੁਹਾਡੀ।
ਇਹ ਅੱਜ ਅਸੀਂ ਤੁਹਾਨੂੰ ਸਪੈਸ਼ਲ ਇਸੇ ਕਰਕੇ ਇੱਥੇ ਲੈ ਕੇ ਆਏ ਕਿ ਆਹ ਇੱਕ ਭੈਣ ਸਾਡੀ ਇੰਨਾ ਮਤਲਬ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾ ਰਹੀ ਆ ਅਤੇ ਹਾਲਾਤ ਦੇਖੋ ਇਹਦੇ ਘਰ ਦੇ ਹਾਲ ਦੇਖ ਕੇ ਅਸੀਂ ਤਾਂ ਆਪ ਤੰਗ ਹੈਗੇ, ਹੈਰਾਨ ਵਾਂ।